ਵਾਸਤੇ ਜਿੱਥੇ ਇੱਕ ਬੜੀ ਵੱਡੀ ਮੰਦਭਾਗੀ ਘਟਨਾ ਵਾਪਰੀ ਆ ਕਿ ਇੱਕ ਮੂਰਤੀ ਨੂੰ ਨਹਿਲਾਉਣ ਵਾਸਤੇ ਜਿਹੜੇ ਪਰਦੇਸੀ ਆਦਮੀ ਆਏ ਹੋਏ ਸੀਗੇ ਔਰ ਉਹਨਾਂ ਦੇ ਵਿੱਚੋਂ ਮੈਂ ਜਦੋਂ ਆਪਣੇ ਉਹ ਮੂਰਤੀ ਨੂੰ ਨਹਿਲਾ ਰਹੇ ਸੀ ਤਾਂ ਉਹਨਾਂ ਅ- ਅਚਨਚੇਤ ਉਹਨਾਂ ਦਾ ਪੈਰ ਜਿਹੜਾ ਫਿਸਲ ਗਿਆ ਤੇ ਡੂੰਘੇ ਪਾਣੀ ਚਲ ਗਿਆ, ਜਿਸ ਕਰਕੇ ਉਹ ਚਾਰੇ ਜਿਹੜੇ ਆ ਆ ਨੌਜਵਾਨ ਜਿਹੜੇ ਸੀ ਉਹ ਰੁੜ ਗਏ ਆ। ਅਜੇ ਤੱਕ ਉਹਨਾਂ ਦੀ ਕੋਈ ਪਤਾ ਨਹੀਂ ਲੱਗ ਸਕਿਆ। ਮੌਕੇ ਤੇ ਪੁਲਿਸ ਵੀ ਪਹੁੰਚੀ ਹੋਈ ਆ। ਡੀਐਸਪੀ ਬਾਬਾ ਬਕਾਲਾ ਦੇ ਹੋਰ ਅਧਿਕਾਰੀ ਜਿਹੜੇ ਮੌਕੇ ਤੇ ਪੁੱਜੇ ਨੇ, ਜਿਹੜੇ ਉਹਨਾਂ ਗੋਤਾਖੋਰਾਂ ਦੀ ਅਮਦਾਦ ਦੇ ਨਾਲ ਉਹਨਾਂ ਦੀ ਜਿਹੜੀ ਭਾਲ ਕੀਤੀ ਜਾ ਰਹੀ ਆ। ਔਰ ਪਤਾ ਲੱਗਾ ਕਿ ਇਹ ਚਾਰੇ ਜਿਹੜੇ ਨੇ ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ ਔਰ ਫਿਲਹਾਲ ਇਹ ਜਲੰਧਰ ਰਹਿ ਰਹੇ ਨੇ, ਜਿੱਥੇ ਆਪਣਾ ਪਰਾ- ਕੰਮ ਕਰਦੇ ਨੇ। ਔਰ ਸਾਰੇ ਆਪਸ ਵਿੱਚ ਚਾਚੇ ਤਾਏ ਜਾਂ ਮਾਸੀਆਂ ਦੇ ਪੁੱਤ ਜਿਹੜੇ ਭਰਾ ਜਿਹੜੇ ਆਪਣੇ ਆਪ 'ਚ ਲੱਗਦੇ ਆ। ਉਹਨਾਂ 'ਚ ਕੋਈ ਸ਼ਾਦੀਸ਼ੁਦਾ ਵੀ ਹੈ, ਜਿਹਦਾ ਕੋਈ ਬੱਚੀ ਬੱਚਾ ਨਹੀਂ ਹੈ। ਲੇਕਿਨ ਉਸ ਤੋਂ ਬਾਅਦ ਇਹ ਘਟਨਾ ਤੋਂ ਬਾਅਦ ਇਲਾਕੇ ਵਿੱਚ ਸੋਗ ਦੀ ਲਹਿਰ ਹੋ ਗਈ ਆ। ਪੁਲਿਸ ਪ੍ਰਸ਼ਾਸਨ ਜਿਹੜਾ ਵਾ ਉਹ ਬਿਲਕੁਲ ਮੌਕੇ ਤੇ ਪੁੱਜਾ ਹੋਇਆ ਵਾ। ਉਹਦੇ ਘਰ ਅ, ਅ, ਉਹਨਾਂ ਦੇ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਕਿ ਉਹ ਕਿੱਥੇ ਗਏ ਨੇ। ਦੂਰ ਦੂਰ ਤੱਕ ਪੁਲਿਸ ਪਾਰਟੀਆਂ ਭੇਜੀਆਂ ਗਈਆਂ। ਉਹ ਜਾਣਕਾਰੀ ਹਾਸਲ ਕਰਨ ਵਾਸਤੇ ਅੱਜ ਸਾਡੇ ਕੋਲ ਪੁਲਿਸ ਕਰਮਚਾਰੀ ਵੀ ਖਲੋਤੇ ਨੇ, ਸਰਦਾਰ ਸ਼ਮਸ਼ੇਰ ਸ਼ਮਸ਼ੇਰ ਸਿੰਘ ਜੀ, ਉਹਨਾਂ ਨਾਲ ਗੱਲ ਕਰਦੇ ਹਾਂ। ਕਿਵੇਂ ਘਟਨਾ ਵਾਪਰੀ ਜੀ ਇਹ?
ਸਰ, ਇਹ ਨਾ ਆਪਣੇ ਜਲੰਧਰ ਤੋਂ ਆਏ ਸੀਗੇ ਪ੍ਰਵੇਸੀ ਆਦਮੀ। ਇਹਨਾਂ ਨੇ ਇੱਥੇ ਮੂਰਤੀ ਮਾਰਤੀ ਰੋੜ੍ਹਨੀ ਸੀਗੀ, ਹੱਥ ਧੋ ਧਾ ਆਪਣੇ ਇਸ਼ਨਾਨ ਕਰਾ ਕੇ, ਅਤੇ ਇਹਨਾਂ ਦੇ ਤੇ ਕੁਝ ਮੁੰਡੇ, ਚਾਰ ਮੁੰਡੇ ਸੀਗੇ, ਅਤੇ ਉਹਨਾਂ ਨੇ ਚੌਂ ਮੁੰਡਿਆਂ ਨੇ ਆਪਣੇ ਇਹਦੇ ਵਿੱਚ ਦਰਿਆ ਦੇ ਵਿੱਚ ਰੋਜ਼ ਜਦੋਂ ਨਹਾਉਣ ਲੱਗ ਪਏ ਅਤੇ ਨਹਾਉਂਦੇ ਨਹਾਉਂਦੇ ਅਗਾਂਹ ਤੁਰ ਗਏ, ਅਤੇ ਜਦੋਂ ਅਗਾੜੀ ਗਏ ਅਤੇ ਆਪਣੇ ਪਾਣੀ ਦਾ ਵਹਾਅ ਜ਼ਿਆਦਾ ਹੋਣ ਕਰਕੇ ਅਤੇ ਗਾੜੀ ਦੀ ਗਾੜੀ ਰੁੜ ਗਈ ਅਗਾਂਹ ਜੀ। ਬਾਕੀ ਪ੍ਰਸ਼ਾਸਨ ਸਾਰਾ ਸਾਡਾ ਗੋਤਾਖੋਰ ਉਸ ਟਾਈਮ ਮੌਕੇ 'ਤੇ ਪਹੁੰਚ ਗਿਆ, ਉਹ ਭਾਲ ਕਰ ਰਹੇ ਸੀਗੇ। ਜਦੋਂ ਜ- ਜਿਹੜੀਆਂ ਆਪਣੇ ਡੈੱਡ ਬੋਡੀਆਂ ਸੀ ਜ਼ਿਆਦਾ ਡੂੰਘੇ ਚਲ ਗਈਆਂ, ਪੰਜ ਸੱਠ ਸੱਤਰ ਫੁੱਟ ਗਾੜੀ ਪਾਣੀ ਡੂੰਘਾ ਜ਼ਿਆਦਾ ਵਾ, ਉੱਥੇ ਤੱਕ ਭਾਲ ਕਰਦੇ ਰਹੇ ਆ। ਵਾਹ ਢਾਈ ਤਿੰਨ ਸੌ ਢਾਈ ਤਿੰਨ ਕਿਲੋਮੀਟਰ ਅੱਗੇ ਜਾ ਕੇ ਆ ਅਤੇ ਵਾਹਵਾ ਭਾਲ ਕੀਤੀ ਪਰ ਨਹੀਂ ਮਿਲੇ। ਅਤੇ ਬਾਕੀ ਸਾਨੂੰ ਅਸੀਂ ਟੀਮਾਂ ਹੋਰ ਵੀ ਬੁਲਾ ਚੁੱਕੇ ਹਾਂ, ਹੁਸ਼ਿਆਰਪੁਰ ਤੋਂ ਟੀਮਾਂ ਆ ਰਹੀਆਂ ਵਾ, ਜਿਆਦੀਆਂ ਸਿਲੰਡਰ ਸਲੁੰਡਰ ਵਾਲੀਆਂ ਵਾਧੀਆਂ ਉਹ ਆ ਰਹੇ ਆ। ਆ ਕੇ ਫਿਰ ਅਸੀਂ ਜੋ ਵੀ ਹੈ ਡੈੱਡ ਬੋਡੀਆਂ ਦੀ ਦੇਖਭਾਲ ਕਰ ਰਹੇ ਹਾਂ।
ਕਿੰਨੇ ਨੌਜਵਾਨ ਜਿਹੜੇ ਇੱਥੇ ਲਾਪਤਾ ਹੋਏ ਤੁਹਾਡੇ?
ਚਾਰ ਹੈਗੇ ਆ।
ਚਾਰ ਹੋਏ। ਕੀ ਲੱਗਦੇ ਤੁਹਾਡੇ?
ਉਹ ਮੇਰੇ ਚਾਰੋਂ ਹੀ ਭਰਾ ਲੱਗਦੇ ਆ।
ਸੱਕੇ ਭਰਾ ਨੇ?
ਤਿੰਨ ਸਗੇ ਆ ਤੇ ਇੱਕ ਦੂਰ ਦਾ ਵਾ, ਲੇਕਿਨ ਕਹਿਣ ਤੋਂ ਭਰਾ।
ਹੂੰ। ਤਿੰਨ ਇਕੱਠੇ ਭਰਾ ਸੀਗੇ ਸੱਕੇ?
ਹਾਂਜੀ।
ਮਾਸੀ ਦਾ ਮੁੰਡਾ ਜਾਂ ਕਿਵੇਂ ਸੀਗੇ ਉਹ?
ਦੇਖੋ, ਕਹਿਣ ਦਾ ਮਾਸੀ ਦਾ ਮੁੰਡਾ, ਬਟ ਹੈ ਤਾਂ ਭਰਾ ਹੀ।
ਨਹੀਂ, ਕੌਣ ਕੌਣ ਸੀਗੇ ਮਾਸੀ ਦੇ ਮੁੰਡੇ ਕਿੰਨੇ?
ਮਾਸੀ ਦਾ ਮੁੰਡਾ ਇੱਕ ਜਿਹਦਾ ਨਾਂ ਧੀਰਜ ਹੈਗਾ ਵਾ ਤੇ ਇੱਕ ਰਣਜੀਤ ਤੇ ਗੋਲੂ, ਉਹ ਭਰਾ ਹੈਗਾ।
ਮਾਸੀ ਦੇ ਮੁੰਡੇ ਆ?
ਨਹੀਂ ਨਹੀਂ, ਉਹ ਮੇਰੇ ਭਰਾ ਹੈਗੇ ਆ।
ਰਣਜੀਤ ਤੇ ਗੋਲੂ ਸੱਕੇ ਭਰਾ ਵਾ?
ਹਾਂਜੀ।
ਔਰ ਧੀਰਜ ਮਾਸੀ ਦਾ ਮੁੰਡਾ।
ਮਾਸੀ ਦਾ ਮੁੰਡਾ ਤੇ ਜਿਹੜਾ ਦੂਜਾ ਅੰਕਿਤ ਹੈਗਾ ਵਾ, ਉਹ ਆਪਣੇ ਪਿੰਡ ਦਾ ਹੈਗਾ ਵਾ।
ਠੀਕ ਹੈ। ਹੂੰ। ਤੁਹਾਡੇ ਪਿੰਡ ਦਾ।
ਉਹਨਾਂ ਸ਼ਾਦੀशुਦਾ ਕਿਹੜਾ ਇਹਨਾਂ ਚੋਂ?
ਹਾਂਜੀ, ਉਹ ਚਾਚੇ ਲੱਗਦੇ। ਧੀਰਜ ਵਿਆਹਿਆ ਹੋਇਆ ਹੈ।
ਕਿੰਨੇ ਬੱਚੇ ਉਹਦੇ?
ਬ- ਬੱਚੇ ਕੋਈ ਨਹੀਂ ਹੈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਵਿਆਹ ਨੂੰ?
ਹੋ ਗਿਆ ਭਾਈ ਤਿੰਨ ਕੁ ਸਾਲ ਹੋ ਗਏ ਆ।
ਤਿੰਨ ਕੁ ਸਾਲ ਹੋ ਗਏ। ਕੀ ਕੰਮ ਕਰਦਾ?
ਉਹ ਤਾਂ ਮਾਲੀ ਦਾ ਕੰਮ ਕਰਦਾ ਵਾ।
ਮਾਲੀ ਦਾ ਕੰਮ।
ਹਾਂਜੀ।
ਬਾਕੀ
ਇੱਥੇ ਇੱਥੇ ਅਹ, ਕਿਸ ਮਕਸਦ ਨਾਲ ਆਏ ਸੀਗੇ?
ਇੱਥੇ ਸੀਗਾ ਅਹ, ਜਿਹੜੇ ਜਨਮ ਅਸ਼ਟਮੀ ਤੇ ਕਨ੍ਹਈਆ ਜੀ ਦੀ ਮੂਰਤ ਨਹੀਂ ਰੱਖਦੇ ਆ, ਉਹ ਸਾਡੇ ਕੋਲ ਇੰਨੀ ਜਿਹੀ ਹੈਗੀ ਆ, ਪਿੱਤਲ ਦੀ ਬਣਵਾਈ ਹੈ, ਤੇ ਉਹਨੂੰ ਨਲਾਉਣ ਵਾਸਤੇ ਆਏ ਸੀਗੇ।
ਹੂੰ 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 ਹੂੰ। ਨਹਿਲਾਣ ਜਾਂ ਪ੍ਰਵਾਹਿਤ ਕਰਨ ਆਏ?
ਨਲਾਉਣ ਆਏ ਸੀਗੇ।
ਨਹਿਲਾਣ ਆਏ ਸੀ।
ਹਾਂਜੀ।
ਤੇ ਮੂਰਤੀ ਕਿਥਾਂ ਆਪ ਆਪਕੇ ਪਾਸ ਹੈ?
ਮੂਰਤੀ ਕਿੱਥੇ ਹੁਣ?
ਮੂਰਤੀ ਜਿਹੜੇ ਉਹ ਜਿਹਦੇ ਲੱਕੜ ਦਾ ਬਣਾਇਆ ਸੀ, ਉਹ ਵਿੱਚ ਹੀ ਸੁੱਟ।
ਨੀਚੇ ਨਾਲ ਜੁੜੀ।
ਹਾਂਜੀ।
ਅੱਛਾ ਅੱਛਾ।
ਠੀਕ ਹੈ, ਤੇ ਹੁਣ ਭਾਲ ਕਰ ਰਹੀ ਪੁਲਿਸ?
ਪੁਲਿਸ ਵੀ ਆਈ ਮੌਕੇ ਤੇ, ਆਪਣੇ ਡਿਪਟੀ ਕਮਿਸ਼ਨਰ ਸਾਹਿਬ ਵੀ ਆਏ।
ਮਦਦ ਕਰ ਰਹੇ ਸਾਰੇ?
ਮਦਦ ਕੀਤੇ, ਗੋਤਾਖੋਰ ਵੀ ਆਏ ਤੇ ਹੋਰ ਦੂਜੇ ਵੀ ਆਉਣ ਵਾਲੇ।